Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਅੰਟੈਰੀਓ ਦੇ ਵਿੱਚ ਮੁਲਾਜ਼ਮ ਅਗਲੇ ਹਫ਼ਤੇ ਤੋਂ 5 ਦਿਨ ਦਫ਼ਤਰ ਆ ਰਹੇ ਆ, ਇਹਦੇ ਨਾਲ ਕੀ ਕੀ ਤਬਦੀਲੀਆਂ ਹੋਣਗੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਕੋਵਿਡ ਦੇ ਦੌਰਾਨ ਜਿਨ੍ਹਾਂ ਲੋਕਾਂ ਨੂੰ ਗਲਤ ਪੈਸੇ ਦਿੱਤੇ ਗਏ, ਉਹ ਰੌਲਾ ਗੋਲਾ ਹਜੇ ਤੱਕ ਜਾਰੀ ਹੈ। 14 ਬਿਲੀਅਨ ਜਿਹੜੇ ਅਯੋਗ ਲੋਕ ਸੀਗੇ, ਉਹਨਾਂ ਨੂੰ ਇਹ CRA ਨੇ ਪੈਸੇ ਦਿੱਤੇ। CRA ਹੁਣ ਉਹਦੇ ਬਾਰੇ ਕੀ ਕਰ ਰਿਹਾ? ਕਲੀਨ ਵਾਟਰ ਬਿੱਲ ਸੰਬੰਧੀ ਚਰਚਾ ਹੋ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਪਾਰਕਿੰਗ ਸਕੈਮ ਸਾਹਮਣੇ ਆਇਆ, ਉਹ ਚੇਤਾਵਨੀ ਪੁਲਿਸ ਨੇ ਦਿੱਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਇੱਕ ਔਰਤ ਕੁਲੀਗ ਦੇ ਨਾਲ, ਆਫੀਸਰ ਦੇ ਨਾਲ ਬਦਤਮੀਜ਼ੀ ਕਰਨ ਵਾਲਾ ਪੁਲਿਸ ਮੁਲਾਜ਼ਮ BC ਦੇ ਵਿੱਚ ਮੁਅੱਤਲ ਕੀਤਾ ਗਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਅੰਟੈਰੀਓ ਦੇ ਵਿੱਚ, ਅੰਟੈਰੀਓ ਦੇ ਟੋਟਲ ਜਿਹੜੇ 60,000 ਦੇ ਕਰੀਬ ਟੋਟਲ ਮੁਲਾਜ਼ਮ ਨੇ ਉੱਥੇ, ਪਬਲਿਕ ਸਰਵੈਂਟ ਨੇ ਜਿਹੜੇ ਸਰਕਾਰੀ ਨੌਕਰੀਆਂ ਦੇ ਉੱਤੇ ਨੇ, ਅੰਟੈਰੀਓ ਪਬਲਿਕ ਸਰਵਿਸ ਦੇ ਲਈ ਕੰਮ ਕਰਦੇ ਆ, ਉਹ ਹੁਣ 5 ਦਿਨ ਆਪਣੇ ਦਫ਼ਤਰ ਦੇ ਵਿੱਚ ਵਾਪਸ ਆ ਰਹੇ ਆ ਹਫ਼ਤੇ ਦੇ ਵਿੱਚ, ਅਗਲੇ ਹਫ਼ਤੇ ਤੋਂ ਸ਼ੁਰੂ ਹੋ ਕੇ। ਸੋ ਕਈ ਸਾਲਾਂ ਦਾ ਜਿਹੜਾ ਰਿਮੋਟ ਵਰਕ ਸੀ ਜਾਂ ਰਿਮੋਟ ਤੋਂ ਬਾਅਦ ਇਹ ਹਾਈਬ੍ਰਿਡ ਵਰਕ ਸੀ, ਉਹ ਉੱਥੇ ਹੁਣ ਖਤਮ ਹੋ ਗਿਆ। ਤੇ ਜਦੋਂ ਇਹ ਖਤਮ ਹੋ ਗਿਆ, ਇਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣਾ ਤੇ ਬਹੁਤ ਸਾਰੀਆਂ ਤਬਦੀਲੀਆਂ ਆਉਣੀਆਂ। ਕੋਵਿਡ-19 ਆ ਗਿਆ ਸੀ, ਉਹਦੇ ਤੋਂ ਬਾਅਦ ਲੋਕ ਦਫ਼ਤਰਾਂ ਦੇ ਵਿੱਚ ਨਹੀਂ ਜਾਂਦੇ, ਜਿੰਨਾ ਕੰਮ ਘਰੋਂ ਕਰ ਸਕਦੇ ਸੀ ਓਨਾ ਕਰਦੇ ਸੀ। ਜਿਹੜੇ ਅੰਟੈਰੀਓ ਇਹ ਆਪਣੇ OPS ਦੇ ਵਰਕਰ ਸੀਗੇ, ਅੰਟੈਰੀਓ ਪਬਲਿਕ ਸਰਵਿਸ ਤੇ ਕੰਮ ਕਰਨ ਵਾਲੇ ਲੋਕ ਸੀਗੇ, ਇਹ ਸਾਰੇ ਕੁਛ ਦੇ ਵਿੱਚ ਉਹਨਾਂ ਨੂੰ ਆਗਿਆ ਦੇ ਦਿੱਤੀ ਸੀ ਕਿ ਤੁਸੀਂ ਘਰੋਂ ਕੰਮ ਕਰੋ, ਪਹਿਲਾਂ ਫੁੱਲੀ ਰਿਮੋਟਲੀ ਕਰੋ, ਫਿਰ 3 ਦਿਨ ਦਫ਼ਤਰ ਦੇ ਵਿੱਚ 2022 ਦੇ ਵਿੱਚ, ਤੇ ਇਹਦੇ ਤੋਂ ਬਾਅਦ ਸਰਕਾਰ ਨੇ ਹੌਲੀ ਹੌਲੀ 4 ਦਿਨ ਦੇ ਉੱਤੇ ਵਧਾ ਦਿੱਤਾ ਅਕਤੂਬਰ ਦੇ ਵਿੱਚ, ਤੇ ਹੁਣ ਜਨਵਰੀ ਦੇ ਵਿੱਚ ਇਹ ਫੁੱਲ ਟਾਈਮ ਹੋ ਜਾਣਗੇ। ਸਰਕਾਰ ਇਹ ਕਹਿੰਦੀ ਆ ਕਿ ਇਹ ਅਸਲ ਦੇ ਵਿੱਚ ਐਸ ਜੌਬ ਮਾਰਕੀਟ ਨੂੰ ਰਿਫਲੈਕਟ ਕਰਦਾ ਕਿ ਡੱਗ ਫੋਰਡ ਦਾ ਇਹ ਦਲੀਲ ਜਿਹੜੀ ਵਰਕਰਸ ਦੇ ਲਈ ਆ ਕਿ ਜਿਹੜੇ ਵਰਕਰਸ ਨੇ ਉਹ ਇਨ ਪਰਸਨ ਜ਼ਿਆਦਾ ਪ੍ਰੋਡਕਟਿਵ ਨੇ, ਤੇ ਉਹ ਇਸ ਚੀਜ਼ ਨੂੰ ਮਤਲਬ ਜਿਹੜਾ ਘਰ ਕਿਸੇ ਬੰਦਾ ਜਦੋਂ ਘਰੋਂ ਕੰਮ ਕਰ ਰਿਹਾ, ਉਹਨੂੰ ਮੋਨੀਟਰ ਹੀ ਨਹੀਂ ਕੀਤਾ ਜਾ ਸਕਦਾ। ਮੋਨੀਟਰ ਕਰਨ ਦਾ ਮਤਲਬ ਵੀ ਕੀ ਉਹ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਜਾਂ ਕਿੰਨਾ ਕੰਮ ਕਰ ਰਿਹਾ। ਸੋ ਕਹਿੰਦੇ ਇੱਕ ਬਹੁਤ ਵੱਡੇ ਇਹ ਟ੍ਰੈਂਡ ਆ ਇੱਕ ਜਿਹਦਾ ਹੁਣ ਹਿੱਸਾ ਆ, ਚਾਹੇ ਉਹ ਬੈਂਕਾਂ ਆ, ਚਾਹੇ ਟੈਕ ਫਰਮਸ ਨੇ, ਚਾਹੇ ਟੈਲੀਕਾਮ ਕੰਪਨੀਜ਼ ਆ, ਇਹ ਸਾਰੀਆਂ EMPLOYEES ਨੂੰ ਵਾਪਸ ਬੁਲਾ ਰਹੀਆਂ। ਸਟੈਟਿਸਟਿਕਸ ਕੈਨੇਡਾ ਦੱਸਦੀ ਆ ਕਿ ਸਿਰਫ ਘੱਟ ਲੋਕ ਰਹਿ ਗਏ ਆ ਜਿਹੜੇ ਇਸ ਵੇਲੇ ਘਰਾਂ ਤੋਂ ਕੰਮ ਕਰਦੇ ਆ। ਪਿਛਲੇ ਸਾਲ 78% ਜਿਹੜੇ ਟੋਰਾਂਟੋ ਦੇ ਵਰਕਰ ਸੀਗੇ, ਉਹ ਕਮਿਊਟ ਕਰ ਰਹੇ ਸੀ, ਮਤਲਬ ਆ ਜਾ ਰਹੇ ਸੀ ਕੰਮ ਦੇ ਉੱਤੇ, ਜਿਹੜਾ ਦੱਸਦੇ ਕਿ ਬਹੁਤ ਸਾਰੀਆਂ ਜਿਹੜੀਆਂ ਨੌਕਰੀਆਂ ਉਹ ਵਾਪਸ ਹੁਣ ਇਨ ਪਰਸਨ ਆ ਗਈਆਂ। ਅਰਥ ਸ਼ਾਸਤਰੀ ਇਹ ਕਹਿੰਦੇ ਆ ਕਿ ਰਿਮੋਟ ਕੰਮ ਕਰਨ ਦੇ ਨਾਲ ਡਾਊਨਟਾਊਨ ਟੋਰਾਂਟੋ ਦੇ ਉੱਤੇ ਬਹੁਤ ਮਾੜਾ ਅਸਰ ਪਿਆ, ਉੱਥੋਂ ਦੇ ਬਿਜ਼ਨਸ ਦੇ ਉੱਤੇ, ਜਾਂ ਉਹ ਏਰੀਆ ਜਿਹੜੇ ਪਾਥ ਆ ਉਹ ਸਾਰੇ ਮਤਲਬ ਉੱਥੇ ਘੱਟ ਵਰਕਰ ਸੀ, ਜਿਹਦਾ ਮਤਲਬ ਇਹ ਸੀ ਕਿ ਫੁੱਟ ਟ੍ਰੈਫਿਕ ਹੀ ਘੱਟ ਗਿਆ। ਫੁੱਟ ਟ੍ਰੈਫਿਕ ਘੱਟ ਗਿਆ ਮਤਲਬ ਉੱਥੇ ਖਰਚਾ ਹੀ ਹੁੰਦਾ ਕੋਈ, ਉੱਥੇ ਲੋਕ ਆਉਣੋਂ ਹੀ ਹਟ ਗਏ ਤੇ ਉੱਥੇ ਜਿਹੜਾ ਸਾਰਾ ਸਿਸਟਮ ਚੱਲਦਾ ਸੀ, ਦੁਕਾਨਾਂ ਚੱਲਦੀਆਂ ਸੀ, ਉਹ ਕਾਹਦੇ ਨਾਲ ਚੱਲਣੀਆਂ ਸੀ? ਡਾਟਾ ਇਹ ਦੱਸ ਰਿਹਾ ਇਸ ਵੇਲੇ ਕਿ ਡਾਊਨਟਾਊਨ ਟੋਰਾਂਟੋ ਦਾ ਫੁੱਟ ਟ੍ਰੈਫਿਕ ਹਜੇ ਵੀ 46% ਘੱਟ ਆ 2025 ਦੇ ਵਿੱਚ, ਤੇ ਜਿਹੜਾ ਕਿ ਕੋਵਿਡ ਤੋਂ ਪਹਿਲਾਂ ਸੀਗਾ। ਮਤਲਬ ਹੁਣ ਆਹ ਜਿਹੜੇ ਮੁਲਾਜ਼ਮ ਸਾਰੇ ਕੰਮ ਦੇ ਉੱਤੇ ਆਉਣਗੇ, ਇਹਦੇ ਨਾਲ ਘੱਟੋ ਘੱਟ ਉਹ ਸਾਰੇ ਕੁਛ ਨੂੰ ਫਰਕ ਪਊਗਾ, ਕਿਉਂਕਿ ਗੱਲ ਇੰਨੀ ਨਹੀਂ ਹੈ ਕਿ ਮੁਲਾਜ਼ਮ 2 ਦਿਨ ਕੰਮ ਤੇ ਘਰੋਂ ਕਰ ਰਹੇ, 3 ਦਿਨ ਕਰ ਰਹੇ ਆ। ਹਾਲਾਂਕਿ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਮੁਲਾਜ਼ਮ ਆ, ਉਹ ਇਸ ਗੱਲ ਦਾ ਵਿਰੋਧ ਵੀ ਕਰਦੇ ਰਹੇ ਆ ਕਿ ਸਾਨੂੰ ਮਜਬੂਰ ਕਿਉਂ ਕੀਤਾ ਜਾ ਰਿਹਾ ਕੰਮ ਕਰਨ ਤੇ ਆਉਣ ਦੇ ਲਈ। ਕਈ ਕੰਮਾਂ ਦੇ ਵਿੱਚ, ਕਈ ਫੀਲਡ ਦੇ ਵਿੱਚ ਉਸ ਕੰਮ ਦੇ ਵਿੱਚ ਬਿਹਤਰੀ ਹੋਈ ਆ, ਲੋਕ ਜ਼ਿਆਦਾ ਕੰਮ ਕਰ ਰਹੇ ਆ, ਕੰਮ ਵਧੀਆ ਹੋ ਰਿਹਾ, ਰੋਜ਼ ਕੰਮ ਦੇ ਉੱਤੇ ਜਾਣ ਆਉਣ ਦਾ ਖਰਚਾ ਘਟ ਰਿਹਾ, ਕਾਰ ਨਹੀਂ ਰੱਖਣੀ ਪੈ ਰਹੀ, ਟਰਾਂਸਪੋਰਟੇਸ਼ਨ ਦਾ ਖਰਚਾ ਬਚ ਰਿਹਾ, ਬਾਹਰੋਂ ਕੁਛ ਖਾਣਾ ਪੀਣਾ ਉਹਦਾ ਖਰਚਾ ਬਚ ਰਿਹਾ, ਸਮਾਂ ਬਚ ਰਿਹਾ, ਕਿਸੇ ਨੂੰ ਘੰਟਾ ਜਾਣ ਨੂੰ ਲੱਗਦਾ, ਕਿਸੇ ਨੂੰ ਅੱਧਾ ਘੰਟਾ ਜਾਣ ਆਉਣ ਨੂੰ ਲੱਗਦਾ, ਉਹ ਸਾਰੇ। ਪਰ ਹੋ ਕੀ ਰਿਹਾ ਕਿ ਸਾਰਾ ਸਿਸਟਮ ਵਿਗੜ ਗਿਆ। ਡਾਊਨਟਾਊਨ ਟੋਰਾਂਟੋ ਦੇ ਵਿੱਚ ਫੁੱਟ ਟ੍ਰੈਫਿਕ ਹੈ ਨਹੀਂ ਤੇ ਲੋਕ ਉਹ ਜਿੰਨੇ ਸਟੋਰ ਨੇ ਉਹਨਾਂ ਤੋਂ ਸਮਾਨ ਕਿਹਨੇ ਲੈਣਾ? ਉਹ ਸਾਰੇ ਕੁਛ ਦੇ ਉੱਤੇ ਹੁਣ ਇਸ ਚੀਜ਼ ਦਾ ਅਸਰ ਪਊਗਾ। ਹਾਲਾਂਕਿ ਕੋਵਿਡ ਤੋਂ ਪਹਿਲਾਂ ਵਾਲੀ ਹਾਲਤ ਤੱਕ ਹਜੇ ਵੀ ਨਹੀਂ ਪਹੁੰਚੇ, ਪਰ ਜਿਹੜੇ ਅਰਬਨ ਪਲੈਨਰ ਨੇ ਉਹ ਕਹਿੰਦੇ ਆ ਕਿ ਕੁਛ ਜਿਹੜੀ ਫਲੈਕਸੀਬਿਲਿਟੀ ਆ ਉਹ ਹਾਲਾਂਕਿ ਰਹਿਣੀ ਚਾਹੀਦੀ ਹੈ, ਪਰ ਜਿਹੜੇ EMPLOYER ਨੇ ਉਹ ਇਹ ਵਰਕ ਲਾਈਫ ਬੈਲੈਂਸ ਨੂੰ ਮਤਲਬ ਜ਼ਿਆਦਾ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਰਹੇ ਨੇ। ਸੋ ਇਹਦਾ ਹੁਣ ਟੋਰਾਂਟੋ ਤੇ ਆਲੇ ਦੁਆਲੇ ਦੇ ਉੱਤੇ ਵੱਡਾ ਅਸਰ ਪਏਗਾ। ਇੱਕ ਜਿੱਦਾਂ ਆਪਾਂ ਕੋਵਿਡ ਦੀ ਗੱਲ ਕੀਤੀ ਹੈ ਪਹਿਲੀ ਗੱਲ ਖਬਰ ਦੇ ਵਿੱਚ, ਕੋਵਿਡ ਦੇ ਦੌਰਾਨ ਕਈ ਲੋਕਾਂ ਦੀ ਨੌਕਰੀ ਗਈ ਤੇ ਉਹਨਾਂ ਨੂੰ CRA ਨੇ ਕਿਹਾ, ਸਰਕਾਰ ਨੇ ਕਿਹਾ ਕਿ ਭਾਈ ਤੁਸੀਂ ਪੈਸੇ ਲੈ ਸਕਦੇ ਆ ਸਾਡੇ ਕੋਲੋਂ। 2020 ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਅਪਲਾਈ ਕਰ ਦਿੱਤੀ ਪੈਂਡੈਮਿਕ ਬੈਨੀਫਿਟਸ ਦੇ ਲਈ ਤੇ ਬਹੁਤ ਸਾਰੇ ਹੋਰ ਕੈਨੇਡੀਅਨ ਸੀਗੇ। ਹੁਣ ਉਹਨਾਂ ਨੂੰ ਅਪ੍ਰੈਲ 20 ਤੋਂ ਲੈ ਕੇ ਜੂਨ 22 ਤੱਕ ਲਗਭਗ ਕਈਆਂ ਨੂੰ 40-50 ਹਜ਼ਾਰ ਡਾਲਰ ਮਿਲਿਆ, ਇੱਕ ਆਮ ਸਧਾਰਨ ਬੰਦੇ ਨੂੰ ਜਿਹਨੇ ਅਪਲਾਈ ਕੀਤਾ ਸੀ, ਬੈਨੀਫਿਟ ਇਹ ਸਾਰਾ ਕੁਝ ਮਿਲਿਆ। ਇਹਦੇ ਤੋਂ ਬਾਅਦ ਜਿਹੜਾ CRA ਆ, ਉਹਨਾਂ ਨੇ ਇੱਕ ਲੈਟਰ ਆਹ ਅਗਸਤ ਦੇ ਵਿੱਚ ਜਾਂ ਹੁਣ ਤੱਕ ਉਹਨਾਂ ਨੇ ਪਾ ਦਿੱਤੀਆਂ। ਜਿਹੜੀ CRA ਆ ਉਹ ਇਹ ਕਹਿ ਰਹੀ ਆ ਕਿ ਤੁਸੀਂ ਇਹਦੇ ਲਈ ਐਲੀਜੀਬਲ ਨਹੀਂ ਸੀ ਤੇ ਤੁਸੀਂ ਹੁਣ ਜਿਹੜਾ ਸਾਰਾ ਪੈਸਾ ਜਿੰਨਾ ਤੁਹਾਨੂੰ 50,000 ਜਾਂ 40,000 ਦਿੱਤਾ ਸੀ, ਤੁਸੀਂ ਇਹ ਸਾਰੇ ਕੁਛ ਨੂੰ ਵਾਪਸ ਕਰੋ, ਕਿਉਂਕਿ ਉਸ ਵੇਲੇ ਇੱਕ ਸ਼ਰਤ ਸੀਗੀ ਕਿ $5,000 ਉਹ ਤੋਂ ਪਿਛਲੇ ਸਾਲ ਦੇ ਵਿੱਚ ਮਿਨੀਮਮ ਬੰਦੇ ਦੀ ਨੈਟ ਇਨਕਮ ਹੋਣੀ ਚਾਹੀਦੀ ਆ। ਹੁਣ ਇਸ ਗੱਲ ਦੇ ਨਾਲ ਲੋਕਾਂ ਨੂੰ ਝਟਕੇ ਲੱਗ ਰਹੇ ਆ ਵੀ ਇਹ ਹੋ ਕੀ ਰਿਹਾ। ਉਹ ਕਹਿੰਦੇ ਮੈਂ ਤਾਂ ਬੜੀ ਇਮਾਨਦਾਰੀ ਨਾਲ ਅਪਲਾਈ ਕੀਤਾ ਸੀ ਤੇ ਮੰਨ ਲਿਆ ਸੀ ਕਿ ਮੈਂ ਕੁਆਲੀਫਾਈ ਹੋ ਗਿਆ ਤੇ ਉਹਨੂੰ ਉਹ ਮਤਲਬ ਵੀ ਮੈਂ ਤਾਂ ਇੱਦਾਂ ਕਦੇ ਸੋਚਿਆ ਹੀ ਨਹੀਂ। ਲੋਕ ਕਹਿੰਦੇ ਵੀ ਅਸੀਂ ਇਹ ਪੈਸਾ ਜਿਹੜਾ ਲੈ ਲਿਆ, ਅਸੀਂ ਇਹ ਲੈਣ ਦੇ ਯੋਗ ਨਹੀਂ ਸੀ। ਜਦੋਂ ਕਈ ਮਹੀਨਿਆਂ ਦੀ ਅਪੀਲ ਹੋਈ, CRA ਹੁਣ ਇਸ ਗੱਲ ਦੇ ਉੱਤੇ ਇੱਕ ਵਿਅਕਤੀ ਦੇ ਇਹ ਜਿਹੜਾ ਐਡਮਿੰਟਨ ਦਾ ਇੱਕ ਖਾਸ ਕੇਸ ਉਹਨਾਂ ਨੇ ਸਾਂਝਾ ਕੀਤਾ, ਉਹਦੇ ਉੱਤੇ ਸਹਿਮਤ ਹੋ ਗਏ ਆ ਕਿ ਉਹ ਐਲੀਜੀਬਲ ਸੀਗਾ ਕੁਝ ਪੈਸੇ ਲਈ, ਪਰ ਅਜੇ ਵੀ ਉਹਨੂੰ ਜੇ $41,000 ਦਿੱਤਾ ਤਾਂ ਉਹ ਕਹਿੰਦੇ $27,000 ਜਿਹੜਾ ਆ ਉਹ ਤੈਨੂੰ ਵਾਪਸ ਕਰਨਾ ਪੈਣਾ। ਮਤਲਬ ਉਹਨਾਂ ਅਪੀਲ ਕੀਤੀ ਕਿ ਭਾਈ ਮੈਂ ਅਪਲਾਈ ਕੀਤਾ ਸੀ, ਜੇ ਮੈਂ ਨਹੀਂ ਐਲੀਜੀਬਲ ਸੀਗਾ ਮੈਨੂੰ ਨਾ ਦਿੰਦੇ।
ਤੇ ਉਹ ਕਹਿੰਦੇ ਵੀ ਹੁਣ ਮੰਨੇ ਇਸ ਗੱਲ ਤੇ ਆ CRA ਕਿ ਤੁਸੀਂ ਠੀਕ ਆ, ਐਲੀਜੀਬਲ ਸੀਗੇ ਜਾਂ ਜਿੰਨੇ ਕੁ ਸੀਗੇ, $27,000 ਫੇਰ ਵੀ ਤੁਹਾਨੂੰ ਵਾਪਸ ਦੇਣਾ ਪੈਣਾ 41,000 ਦੇ ਵਿੱਚੋਂ। ਤੇ ਉਹ ਕਹਿੰਦਾ ਵੀ ਮੇਰਾ ਕੇਸ ਹੀ ਇਕੱਲਾ ਨਹੀਂ ਹੈ, CRA ਨੇ $14 ਬਿਲੀਅਨ ਕੋਵਿਡ ਬੈਨੀਫਿਟ ਦਾ ਉਹਨਾਂ ਲੋਕਾਂ ਨੂੰ ਦਿੱਤਾ, $14 ਬਿਲੀਅਨ, ਜਿਹੜੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਨਿਯਮਾਂ ਦੇ ਮੁਤਾਬਕ ਐਲੀਜੀਬਲ ਨਹੀਂ ਸੀ। ਬਹੁਤ ਸਾਰਾ ਪੈਸਾ ਜਿਹੜੇ ਪ੍ਰੋਗਰਾਮ ਸੀਗੇ, ਜਿਵੇਂ ਕੈਨੇਡੀਅਨ ਐਮਰਜੈਂਸੀ ਰਿਸਪੌਂਸ ਬੈਨੀਫਿਟ ਸੀਗਾ ਸਰਬ, ਜਾਂ ਕੈਨੇਡਾ ਰਿਕਵਰੀ ਬੈਨੀਫਿਟ ਸੀਗੇ, ਜਿਹੜਾ ਕਿ ਲਗਭਗ $2000 ਮਹੀਨੇ ਦਾ ਮਿਲਦਾ ਸੀ, ਤੁਹਾਨੂੰ ਯਾਦ ਹੋਊਗਾ ਉਹ। 2022 ਤੋਂ ਬਾਅਦ CRA ਲਗਾਤਾਰ ਰੀਪੇਮੈਂਟ ਦੀ ਡਿਮਾਂਡ ਕਰ ਰਿਹਾ। ਜਿਨ੍ਹਾਂ ਨੂੰ ਪੈਸੇ ਦਿੱਤੇ ਗਏ, ਉਹਨਾਂ ਨੂੰ ਕਹਿ ਰਿਹਾ ਕਿ ਭਾਈ ਤੁਸੀਂ ਪੈਸੇ ਮੋੜੋ। ਇਹਨਾਂ ਨੇ ਪਹਿਲਾਂ ਹੀ ਲਗਭਗ $4 ਬਿਲੀਅਨ ਰਿਕਵਰ ਕਰ ਲਿਆ, ਪਰ $10 ਬਿਲੀਅਨ, ਮਤਲਬ $14 ਬਿਲੀਅਨ ਗਲਤੀ ਨਾਲ ਦੇ ਦਿੱਤਾ ਜਾਂ ਗਲਤ ਬੰਦਿਆਂ ਨੂੰ ਦੇ ਦਿੱਤਾ, ਉਹਦੇ ਵਿੱਚੋਂ $4 ਬਿਲੀਅਨ ਦਾ ਰਿਕਵਰ ਹੋ ਗਿਆ। ਹੁਣ $10 ਬਿਲੀਅਨ ਜਿਹੜਾ ਹਜੇ ਵੀ ਅਨਪੇਡ ਦੱਸਿਆ ਜਾ ਰਿਹਾ ਆ। ਇਹਦੇ ਨਾਲ ਹੁਣ ਕੀ ਹੋ ਰਿਹਾ ਕਿ ਜਿਹੜੇ ਇਨਸੋਲਵੈਂਸੀ ਐਕਸਪਰਟਸ ਨੇ, ਉਹ ਇਹ ਕਹਿੰਦੇ ਆ ਕਿ CRA ਹੁਣ ਕੀ ਕਰ ਰਿਹਾ, ਉਹ ਥੋੜ੍ਹੀ ਜਿਹੀ ਸਖਤੀ ਵਰਤਣ ਲੱਗਿਆ। ਜਿਹੜੀ ਗੱਲ ਧਿਆਨ ਦੇਣ ਵਾਲੀ ਆ, ਉਹ ਕੀ ਕਰਨਗੇ? ਤੁਹਾਡੇ ਬੈਂਕ ਅਕਾਊਂਟ ਫਰੀਜ਼ ਕਰ ਦੇਣਗੇ, ਜਾਂ ਤੁਹਾਡੇ ਜਿਹੜੇ ਵੇਜਸ ਦੇ ਵਿੱਚੋਂ ਪੈਸੇ ਕੱਟਣੇ ਸ਼ੁਰੂ ਕਰ ਦੇਣਗੇ, ਜਾਂ ਤੁਹਾਨੂੰ ਜਿਹੜਾ ਟੈਕਸ ਰਿਫੰਡ ਆਉਂਦਾ ਉਹ ਰੋਕ ਲੈਣਗੇ, ਜਾਂ ਮਤਲਬ ਕੋਈ ਟਾਈਮ ਲਿਮਿਟ ਨਹੀਂ ਆ ਸਰਕਾਰ ਦੇ ਇਸ ਡੈਟ ਦੀ, ਪਰ ਇਹ ਹੈ ਵੀ ਉਹਨਾਂ ਨੇ ਵਾਪਸ ਜ਼ਰੂਰ ਲੈਣਾ। ਤੇ ਹੁਣ ਅਗਲੇ ਸਟੈਪ ਜਿਹੜੇ ਆ ਉਹ ਹੀ ਲੈਣੇ ਉਹਨਾਂ ਨੇ ਇਹ ਸ਼ੁਰੂ ਕਰ ਦਿੱਤੇ ਆ। ਕੁਛ ਜਿਹੜੀਆਂ ਰੀਪੇਮੈਂਟਸ ਆ ਉਹ ਰਿਵਰਸ ਵੀ ਕੀਤੀਆਂ ਗਈਆਂ ਆ। ਨਵੰਬਰ ਪਿਛਲੇ ਮਹੀਨੇ ਦੇ ਵਿੱਚ CRA ਨੇ ਲਗਭਗ $621 ਮਿਲੀਅਨ ਦਾ ਜਿਹੜਾ ਡੈਟ ਆ ਉਹ ਕੈਂਸਲ ਕੀਤਾ 55,000 ਲੋਕਾਂ ਦਾ। ਮਤਲਬ ਇਹਦੇ ਨਾਲ ਹੁਣ ਕਿਤੇ ਨਾ ਕਿਤੇ ਆਸ ਹੈਗੀ ਆ ਵੀ ਸ਼ਾਇਦ ਫਾਇਦਾ ਹੋ ਜੇ, ਪਰ ਜਿਨ੍ਹਾਂ ਨੂੰ ਪੈਸੇ ਮਿਲੇ ਆ, ਉਹ ਮੰਗੇ ਆ, ਉਹਨਾਂ ਨੇ ਨਹੀਂ ਦਿੱਤੇ। ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਸਹਿਮਤੀ ਹੋ ਗਈ ਆ ਵੀ ਇੰਨੇ ਨਹੀਂ ਦੇਣੇ, ਇੰਨੇ ਦੇ ਦਿਓ, ਤੇ ਗੱਲ ਹੁਣ ਇੱਥੇ ਮੁੱਕੀ ਆ ਵੀ ਅਗਲਾ ਸਟੈਪ ਬੈਂਕ ਖਾਤੇ ਫਰੀਜ਼ ਜਾਂ ਤੁਹਾਡੇ ਜਿਹੜੇ EMPLOYER ਨੇ ਉਹਨਾਂ ਨਾਲ ਸਿੱਧੀ ਗੱਲ ਕਰਕੇ ਤੁਹਾਡੇ ਵੇਜਸ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਅਗਲੀ ਗੱਲਬਾਤ, ਕੈਨੇਡਾ ਦੇ ਇੰਡੀਜੀਨੀਅਸ ਸਰਵਿਸਿਜ਼ ਮਿਨਿਸਟਰ ਨੇ ਮੈਂਡੀ ਗਲਮੈਸਟਲੀ, ਉਹ ਇਸ ਵੇਲੇ ਰੌਲਾ ਇੱਕ ਕੀ ਹੈ ਕਿ ਉਹ ਵਾਅਦਾ ਇਹ ਕੀਤਾ ਸੀ ਕਿ ਸਾਫ਼ ਪਾਣੀ ਦਾ ਮਸਲਾ ਕੈਨੇਡਾ ਦੇ ਵਿੱਚ ਬਹੁਤ ਵੱਡਾ ਹੈ। ਮੈਜੋਰਿਟੀ ਕੈਨੇਡਾ ਨੂੰ ਸਾਫ਼ ਪਾਣੀ ਦਾ ਕੋਈ ਇਸ਼ੂ ਨਹੀਂ, ਜਿਹੜਾ ਵੀ ਟੂਟੀ ਤੋਂ ਪਾਣੀ ਪੀਂਦੇ ਆ ਪੀਣ ਯੋਗ ਆ ਤੇ ਬੜਾ ਵਧੀਆ ਹੈ ਤੇ ਬੜਾ ਸ਼ੁੱਧ ਆ, ਕੋਈ ਮਸਲਾ ਨਹੀਂ ਹੈ। ਪਰ ਜਿਹੜੀਆਂ ਜਿੱਥੇ ਇੰਡੀਜੀਨੀਅਸ ਕਮਿਊਨਿਟੀਜ਼ ਨੇ, ਜਿਹਨਾਂ ਰਿਜ਼ਰਵ ਨੇ ਜਾਂ ਜਿਹਨਾਂ ਉਹਨਾਂ ਥਾਵਾਂ ਦੇ ਉੱਤੇ ਰਹਿੰਦੇ ਨੇ, ਉੱਥੇ ਇਹ ਸਭ ਤੋਂ ਵੱਡਾ ਮਸਲਾ ਆ। ਜਿਹੜੇ ਇਹਨਾਂ ਦੇ ਮਿਨਿਸਟਰ ਨੇ ਜਾਂ ਇਹ ਸਾਰਾ ਕੁਝ ਹੈਗਾ, ਉਹਨਾਂ ਦੇ ਲਈ ਇਹ ਬਹੁਤ ਵੱਡਾ ਮਸਲਾ ਆ। ਹੁਣ ਇੱਕ ਜਿਹੜਾ ਓਰੀਜਨਲ ਕਲੀਨ ਵਾਟਰ ਬਿੱਲ ਜਿਹੜਾ ਪਾਰਲੀਮੈਂਟ ਦੇ ਵਿੱਚ ਪੇਸ਼ ਹੋਣਾ ਸੀ, ਉਹਨੂੰ ਡਿਵੈਲਪ ਕੀਤਾ ਸੀ ਫਸਟ ਨੇਸ਼ਨ ਨੇ। ਮਤਲਬ ਉਹਦਾ ਕੀ ਸੀਗਾ ਕਿ ਉਹਨਾਂ ਦੇ ਕੁਦਰਤੀ ਸੋਮਿਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ, ਉਹਨਾਂ ਦੀ ਜ਼ਮੀਨ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਪਰ ਪਿੱਛੇ ਪਾਰਲੀਮੈਂਟ ਡਿਸੋਲਵ ਹੋ ਗਈ, ਬਿੱਲ ਵਿੱਚ ਵਿਚਾਲੇ ਰਹਿ ਗਿਆ। ਦੋ ਪ੍ਰੋਵਿੰਸ, ਹੁਣ ਮਾਮਲਾ ਇਹ ਆ ਕਿ ਉਹ ਤਾਂ ਇਹ ਰੌਲਾ ਪਾ ਰਹੇ ਆ ਕਿ ਸਾਡੇ ਕੋਲੇ ਪੀਣ ਦਾ ਸਾਫ਼ ਪਾਣੀ ਨਹੀਂ ਆ, ਵੀ ਜਿਹੜੇ ਸਾਡੇ ਸੋਰਸਸ ਨੇ ਉਹ ਤੁਸੀਂ ਖਰਾਬ ਕਰੀ ਜਾਂਦੇ ਆ। ਉੱਥੇ ਨਾ ਪੀਣ ਦਾ ਪਾਣੀ ਦਾ ਹੁਣ ਇਹ ਆ ਕਿ ਉਹਨਾਂ ਨੂੰ ਬੋਇਲਿੰਗ ਵਾਟਰ ਐਡਵਾਈਜ਼ਰੀ ਜਾਰੀ ਹੋਈਆਂ ਹੁੰਦੀਆਂ ਨਾ ਸਾਰੇ ਇਲਾਕਿਆਂ ਦੇ ਵਿੱਚ, ਬਹੁਤ ਵੱਡੇ ਇਲਾਕੇ ਦੇ ਵਿੱਚ, ਕਿ ਤੁਸੀਂ ਉਬਾਲੇ ਬਿਨਾਂ ਪਾਣੀ ਨਹੀਂ ਪੀਣਾ ਜਾਂ ਪੀਣਾ ਹੀ ਨਹੀਂ, ਜਾਂ ਇੱਥੋਂ ਪਾਣੀ ਲਓ, ਇਦਾਂ ਕਰੋ। ਉਹ ਕਹਿੰਦੇ ਆ ਵੀ ਜਦ ਸਾਡੇ ਕੋਲੇ ਇਹ ਪਾਣੀ ਅਵੇਲੇਬਲ ਆ, ਸਾਡੇ ਕੋਲੇ ਸਾਡੇ ਰਿਸੋਰਸਸ ਹੈਗੇ ਆ, ਤੇ ਤੁਸੀਂ ਉਹਨਾਂ ਨੂੰ ਹੀ ਨਾ ਖਰਾਬ ਕਰੋ। ਇੱਕ ਤੇ ਉਹ ਕਹਿੰਦੇ ਸਾਨੂੰ ਕਲੀਨ ਵਾਟਰ, ਜਿਹੜਾ ਮੁੱਢਲਾ ਮਨੁੱਖੀ ਅਧਿਕਾਰਾਂ ਦੇ ਵਿੱਚੋਂ ਇੱਕ ਸਾਫ਼ ਪਾਣੀ ਮਤਲਬ ਆਉਂਦਾ ਕਿ ਬੰਦੇ ਕੋਲੇ ਸਾਫ਼ ਪਾਣੀ ਉਹਨੂੰ ਪੀਣ ਲਈ ਮਿਲਣਾ ਚਾਹੀਦਾ, ਪਾਣੀ ਤਾਂ ਘੱਟੋ ਘੱਟ ਮਿਲਣਾ ਚਾਹੀਦਾ ਨਾ। ਤੇ ਜਦੋਂ ਉਹ ਪਾਣੀ ਮਿਲਣ ਦੇ ਲਈ ਉਹ ਕਹਿੰਦੇ ਸਾਨੂੰ ਉਹ ਲਿਆਓ, ਇਹ ਬਿੱਲ ਲੈ ਕੇ ਆਓ, ਤੇ ਦੂਜਾ ਸਾਡੇ ਜਿਹੜੇ ਸੋਮੇ ਹੈਗੇ ਜਾਂ ਲੈਂਡ ਹੈਗੀ ਆ ਜਿੱਥੇ ਅਸੀਂ ਰਹਿੰਦੇ ਆ, ਉਸ ਪਾਣੀ ਨੂੰ ਤੁਸੀਂ ਖਰਾਬ ਨਾ ਕਰੋ। ਹੁਣ ਇਹ ਗੱਲ ਬੜੀ ਸਿੱਧੀ ਲੱਗਦੀ ਹੈ, ਪਰ ਦੋ ਸੂਬੇ ਨੇ ਅੰਟੈਰੀਓ ਤੇ ਅਲਬਰਟਾ, ਉਹ ਵਿਰੋਧ ਕਰਦੇ, ਉਹ ਕਹਿੰਦੇ ਬਿੱਲ ਨਹੀਂ ਲੈ ਕੇ ਆਉਣਾ, ਵੀ ਇਹ ਬਿੱਲ ਆਉਣਾ ਹੀ ਨਹੀਂ ਚਾਹੀਦਾ। ਉਹ ਕਿਉਂ ਕਹਿ ਰਹੇ ਆ? ਹੁਣ ਕੁਦਰਤੀ ਸੋਮੇ ਕਿੱਦਾਂ ਖਰਾਬ ਹੋ ਰਹੇ ਆ? ਕੁਦਰਤੀ ਸੋਮੇ ਇਦਾਂ ਖਰਾਬ ਹੋ ਰਹੇ ਜਦੋਂ ਉੱਥੇ ਡਿਵੈਲਪਮੈਂਟਲ ਪ੍ਰੋਜੈਕਟ ਲੱਗਦੇ ਆ। ਜਦੋਂ ਪ੍ਰੋਜੈਕਟ ਲੱਗਦੇ ਆ ਤੇ ਉਹਦੇ ਨਾਲ ਕੁਦਰਤੀ ਆ ਵੀ ਉਹ ਸਾਰਾ ਕੁਝ ਅਸਤ ਵਿਅਸਤ ਹੁੰਦਾ, ਉਹਨਾਂ ਦਾ ਪਾਣੀ ਖਰਾਬ ਹੁੰਦਾ, ਪੀਣ ਯੋਗ ਨਹੀਂ ਰਹਿੰਦਾ। ਇਹ ਸੂਬੇ ਕਹਿੰਦੇ ਵੀ ਜੇ ਤੁਸੀਂ ਇਹ ਬਿੱਲ ਲੈ ਆਂਦਾ, ਇਹਦਾ ਮਤਲਬ ਇਹ ਆ ਕਿ ਉੱਥੇ ਜਿਹੜੇ ਉਹ ਡਿਵੈਲਪਮੈਂਟ ਪ੍ਰੋਜੈਕਟ ਆ ਉਹ ਲੱਗ ਨਹੀਂ ਸਕਦੇ, ਤੇ ਇਹਦੇ ਨਾਲ ਸਾਡੀ ਜਿਹੜੀ ਇਕਨੋਮਿਕ ਕਹਿ ਲਓ ਕਿ ਕੰਪੀਟੀਟਿਵਨੈਸ ਆ ਉਹ ਖਤਮ ਹੋ ਜੂਗੀ, ਵੀ ਅਸੀਂ ਤੇ ਫਿਰ ਵਿਕਾਸ ਹੀ ਨਹੀਂ ਕਰ ਸਕਾਂਗੇ ਜੇ ਤੁਸੀਂ। ਹਾਲਾਂਕਿ ਅਲਬਰਟਾ ਜਿੱਥੇ ਦੇ ਇਹ ਮੰਗ ਕਰ ਰਹੇ ਆ, ਉੱਥੋਂ ਦੇ ਜਿਹੜੇ ਪ੍ਰੋਵਿੰਸ਼ੀਅਲ ਸਰਕਾਰ ਵੀ ਨਹੀਂ ਚਾਹੁੰਦੀ ਕਿ ਬਿੱਲ ਲਿਆਂਦਾ ਜਾਵੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਹੁਣ ਬਣ ਕੇ ਉਹਨਾਂ ਨੇ ਵਾਅਦਾ ਕੀਤਾ ਸੀ ਫਸਟ ਨੇਸ਼ਨ ਲੀਡਰਸ ਦੇ ਨਾਲ ਕਿ ਜਿਹੜਾ ਨਵਾਂ ਕਲੀਨ ਵਾਟਰ ਲੈਜਿਸਲੇਸ਼ਨ ਆ ਉਹ ਅਸੀਂ ਸਪਰਿੰਗ ਦੇ ਵਿੱਚ ਇੰਟਰੋਡਿਊਸ ਕਰਾਂਗੇ, ਪਰ ਉਹਦੀਆਂ ਹਜੇ ਡਿਟੇਲਸ ਹਜੇ ਤੱਕ ਕਲੀਅਰ ਨਹੀਂ ਹੋਈਆਂ। ਜਿਹੜੀ ਗਲਮੈਸਟੀ ਆ, ਉਹਨਾਂ ਨੇ ਇਹ ਕਿਹਾ ਕਿ ਪਹਿਲਾ ਕੰਮ ਕੀਤਾ ਸੀ ਵੀ ਉਹ ਡਿਸਕਾਰਡ ਨਹੀਂ ਹੋਇਆ। ਇਹਦਾ ਮਤਲਬ ਇਹ ਨਾ ਸਮਝੋ ਕਿ ਪਿੱਛੇ ਪਾਰਲੀਮੈਂਟ ਡਿਸੋਲਵ ਹੋ ਗਈ ਸੀ ਤਾਂ ਉਹ ਸਾਰੀ ਗੱਲਬਾਤ ਖਤਮ ਹੋ ਗਈ। ਪਰ ਉਹ ਕਹਿੰਦੇ ਹੁਣ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਜ਼ਿਆਦਾ ਰੀਜਨਲ ਅਪਰੋਚ ਲਿਆਵਾਂਗੇ, ਵੀ ਉਸ ਰੀਜਨ ਦੇ ਉੱਤੇ ਟਾਰਗੇਟ ਕਰਾਂਗੇ। ਹੁਣ ਇਹਦੇ ਨਾਲ ਜਿਹੜੀ ਕਿੰਨੀ ਕੁ ਵਾਟਰ ਪ੍ਰੋਟੈਕਸ਼ਨ ਹੁੰਦੀ ਹੈ ਜਾਂ ਕੀ ਹੁੰਦਾ, ਉਹਦੇ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ। ਜਿਹੜੇ ਇੰਡੀਜੀਨੀਅਸ ਲੀਡਰਸ ਸੀ ਉਹ ਕਹਿੰਦੇ ਕਿ 2025 ਦੇ ਵਿੱਚ ਇੱਕ ਮਤਲਬ ਲਾਸਟ ਈਅਰ ਸੀਗਾ ਵੀ ਬਹੁਤ ਥੋੜੀ ਪ੍ਰੋਗਰੈਸ ਹੋਈ ਆ ਇਹਨਾਂ ਇਸ਼ੂਜ਼ ਦੇ ਉੱਤੇ, ਜਿੱਦਾਂ ਬੋਇਲ ਵਾਟਰ ਐਡਵਾਈਜ਼ਰੀਜ਼ ਆ, ਚਾਈਲਡ ਵੈਲਫੇਅਰ ਰਿਫਾਰਮਸ ਨੇ ਜਾਂ ਟਿਊਬਰਕਲੋਸਿਸ ਆ ਨਾਰਥ ਦੇ ਵਿੱਚ, ਉਹਦੇ ਉੱਤੇ ਕੰਮ ਨਹੀਂ ਹੋਇਆ। ਸੋ ਕੈਨੇਡਾ ਹਜੇ ਵੀ ਅੰਡਰ ਪ੍ਰੈਸ਼ਰ ਆ ਬਹੁਤ ਸਾਰੇ ਕੈਨੇਡੀਅਨ ਹਿਊਮਨ ਰਾਈਟਸ ਟ੍ਰਿਬਿਊਨਲ ਤੋਂ, ਇਹ ਜਿਹੜਾ ਹਿਊਮਨ ਰਾਈਟ ਟ੍ਰਿਬਿਊਨਲ ਆ ਇਹਦੇ ਤੋਂ ਤੇ ਬਹੁਤ ਸਾਰੀਆਂ ਕਮਿਊਨਿਟੀਜ਼ ਤੋਂ, ਜਿਹੜੇ ਇਹ ਕਹਿੰਦੇ ਆ ਕਿ First Nation child welfare services ਜਿਹੜੀਆਂ ਨੇ ਅੰਡਰ ਫੰਡਡ ਨੇ, ਪੈਸਾ ਹੈ ਨਹੀਂ ਉਹਨਾਂ ਦੇ ਵਿੱਚ ਤੇ ਉਹਨਾਂ ਦੇ ਨਾਲ ਜਾਣ ਬੁੱਝ ਕੇ ਪੱਖਪਾਤ ਕੀਤਾ ਜਾ ਰਿਹਾ। ਜਿਹੜੇ ਆਟਵਾ ਤੇ ਫਸਟ ਨੇਸ਼ਨ ਆ, ਇਹਨਾਂ ਨੇ ਇੱਕ ਜਿਹੜਾ competing child welfare reform plan submit ਕੀਤਾ ਆ। ਫੈਡਰਲ ਪਲਾਨ ਇਹ ਕਹਿੰਦਾ ਕਿ ਲੌਂਗ ਟਰਮ ਜਿਹੜੀ ਫੰਡਿੰਗ ਹੋਵੇ, ਜਦੋਂ ਕਿ ਫਸਟ ਨੇਸ਼ਨ ਇਹ ਚਾਹੁੰਦੇ ਆ ਕਿ ਇੱਕ ਪਰਮਾਨੈਂਟ ਜਿਹੜਾ ਡਿਵੈਲਪਮੈਂਟ ਸਿਸਟਮ ਆ ਉਹ ਹੋਣਾ ਚਾਹੀਦਾ ਜਿਹਦੇ ਨਾਲ ਕੁਝ ਹੋਵੇ। ਬੈਕਲੌਗ ਬਹੁਤ ਵੱਡਾ ਆ। ਹੁਣ ਇਹਦੇ ਉੱਤੇ ਕੀ ਹੁੰਦਾ ਆ, ਵੱਡਾ ਸਾਰਾ ਜਿਹੜਾ ਇਹ ਇਸ਼ੂਜ਼ ਆ, ਇਸ ਵੇਲੇ ਹਜੇ ਤੱਕ 1,40,000 ਦੇ ਕਰੀਬ ਇਹ ਕੇਸ ਕੋਰਟ ਦੇ ਵਿੱਚ ਜਿਹੜੀ ਇਹਨਾਂ ਦਾ ਸੁਣਵਾਈ ਦੇ ਲਈ ਉਡੀਕ ਕੀਤੀ ਜਾ ਰਹੀ ਆ। ਸੋ ਇਸ ਮਾਮਲੇ ਦੇ ਉੱਤੇ ਇਹ ਬਿੱਲ ਜਿਹੜਾ ਲਿਆਂਦਾ ਜਾ ਰਿਹਾ, ਇਹ ਗਰੰਟੀ ਕਰੂਗਾ ਵੀ ਇੱਥੋਂ ਦੇ ਮੂਲ ਨਿਵਾਸੀਆਂ ਨੂੰ, ਜਿਹੜੇ ਫਸਟ ਨੇਸ਼ਨ ਕਮਿਊਨਿਟੀਜ਼ ਨੇ ਬਹੁਤੇ ਜਿਨ੍ਹਾਂ ਦੇ ਵਿੱਚ ਹਜੇ ਵੀ long term boil water advisory ਦੇ ਅੰਡਰ ਨੇ, ਉਹਨਾਂ ਨੂੰ ਸਾਫ਼ ਪਾਣੀ ਦੀ ਗਰੰਟੀ ਹੋਊਗੀ। ਦੂਜਾ, ਉਹਨਾਂ ਦੇ ਜਿਹੜੇ ਸੋਰਸਸ ਨੇ ਉਹਨਾਂ ਦੇ ਉੱਤੇ, ਉਹਨਾਂ ਦਾ ਜਿਹੜਾ ਦਰਿਆ ਨੇ ਜਾਂ ਜੋ ਕੁਛ ਆ ਉਹਨਾਂ ਦੇ ਉੱਤੇ ਉਹਨਾਂ ਦਾ ਕੰਟਰੋਲ ਹੋਊਗਾ ਤਾਂ ਕਿ ਉਹਨੂੰ ਪੋਲਿਊਟ ਨਹੀਂ ਕੀਤਾ ਜਾਊਗਾ। ਸੋ ਜਿਹੜਾ ਕਲੀਨ ਵਾਟਰ ਆ ਇਹ ਹਿਊਮਨ ਰਾਈਟ ਆ ਤੇ ਇਸੇ ਤਰੀਕੇ ਦੇ ਨਾਲ ਕੰਟਰੋਵਰਸੀ ਇਸ ਕਰਕੇ ਆ, ਅੰਟੈਰੀਓ ਅਲਬਰਟਾ ਇਸ ਗੱਲ ਦਾ ਵਿਰੋਧ ਕਰ ਰਿਹਾ। ਦੇਖੋ ਹੁਣ ਕਦੋਂ ਬਿੱਲ ਆਉਂਦਾ ਆ ਤੇ ਕਦੋਂ ਉਹਨਾਂ ਨੂੰ ਜਿਹੜਾ ਪੀਣ ਵਾਲਾ ਸਾਫ਼ ਪਾਣੀ ਆ ਉਹ ਜਿਹੜਾ ਆ ਉਹ ਪੱਕੇ ਤੌਰ ਦੇ ਉੱਤੇ ਮੁਹੱਈਆ ਹੁੰਦਾ ਆ। ਅਗਲੀ ਗੱਲਬਾਤ ਇੱਕ ਇਸ ਵੇਲੇ ਇਹ ਵੀ ਬਹੁਤ ਚਰਚਾ ਦੇ ਵਿੱਚ ਆ ਕਿ ਕਈ ਤਰ੍ਹਾਂ ਦੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਿਛਲੇ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੇ ਆਉਂਦੇ, ਘਪਲੇ ਹੁੰਦੇ, ਸਕੈਮ ਹੁੰਦੇ ਆ। ਰਿਜ਼ੋਰਟ ਮਿਊਨਿਸਪੈਲਿਟੀ ਆ ਵਿਸਲਰ ਦੀ, ਰਿਜ਼ੋਰਟ ਮਿਊਨਿਸਪੈਲਿਟੀ ਆਫ ਵਿਸਲਰ ਜਾਣੀ ਕਿ RMOW, ਉਹਨਾਂ ਨੇ ਇੱਕ ਵਾਰਨਿੰਗ ਦਿੱਤੀ ਆ ਲੋਕਾਂ ਨੂੰ ਕਿ ਜਿਹੜੀ ਪਾਰਕਿੰਗ ਪੇਮੈਂਟ ਆ ਇਹ ਸਕੈਮ ਵਿਸਲਰ ਦੇ ਵਿੱਚ ਪਤਾ ਲੱਗਿਆ। ਖਬਰ ਤਾਂ ਵਿਸਲਰ ਦੀ ਆ ਪਰ ਵਾਰਨਿੰਗ ਸਾਰਿਆਂ ਦੇ ਲਈ ਆ। ਇਹ ਕਦੇ ਖਬਰ ਵਿਸਲਰ ਤੋਂ ਆਉਂਦੀ, ਕਦੇ ਕਿਤੋਂ ਆਉਂਦੀ, ਕਦੇ ਕਿਤੋਂ ਆਉਂਦੀ। ਹੁੰਦਾ ਕੀ ਆ, ਜਦੋਂ ਤੁਸੀਂ ਕਾਰਾਂ ਪਾਰਕ ਕਰਦੇ ਆ ਨਾ, ਹੁਣ ਉੱਥੇ ਹੁੰਦਾ ਕੀ ਆ, ਜਿਹੜੀ ਕਾਰ ਜਦੋਂ ਪਾਰਕ ਕੀਤੀ ਜਾਂਦੀ ਆ ਉਹਦੇ ਜਾਂ ਤਾਂ ਹੁੰਦਾ ਕਿ ਤੁਸੀਂ ਉੱਥੇ ਪੇ ਕਰਦੇ ਹੋ, ਉਹ ਮੀਟਰ ਲੱਗਿਆ ਹੁੰਦਾ, ਉੱਥੇ ਜਾ ਕੇ ਤੁਸੀਂ ਕਾਰ ਦਾ ਨੰਬਰ ਪਾਉਂਦੇ ਜਾਂ ਜਿਹੜੀ ਸਟਾਲ ਹੁੰਦੀ ਉਹਦਾ ਨੰਬਰ ਪਾਉਂਦੇ ਆ ਤੇ ਆਪਣਾ ਕਾਰਡ ਦੇ ਨਾਲ ਉੱਥੋਂ ਪੇ ਕਰਕੇ ਆ ਜਾਂਦੇ ਆ। ਹੁਣ ਕੀ ਹੁੰਦਾ ਕਿ ਉਹ ਹੈ ਨਹੀਂ ਬਹੁਤੀਆਂ ਥਾਵਾਂ ਦੇ ਉੱਤੇ ਮੀਟਰ ਜੇ ਹੈ ਨਹੀਂ ਨਾ, ਉਹ ਕਈ ਕਾਰਨਾਂ ਕਰਕੇ ਹੈ ਨਹੀਂ। ਉੱਥੇ ਇੱਕ ਬੋਰਡ ਲੱਗਿਆ ਹੁੰਦਾ, ਬੋਰਡ ਦੇ ਉੱਤੇ QR code ਲੱਗਿਆ ਹੋਇਆ ਇੱਕ। ਉਹ ਕਹਿੰਦੇ ਆ ਵੀ ਤੁਸੀਂ ਆਪਣੀ ਐਪ ਤੋਂ ਇਹਨੂੰ ਸਕੈਨ ਕਰੋ ਕੋਡ ਨੂੰ, ਫੋਨ ਤੁਸੀਂ ਉਹਦੇ ਵੱਲ ਕੈਮਰੇ ਦੇ ਨਾਲ ਉਹਨੂੰ ਸਕੈਨ ਕਰੋ ਤੇ ਫਿਰ ਉੱਥੇ ਉਹ QR code ਦੇ ਉੱਤੇ ਪੇ ਕਰ ਦਿਓ, ਉਹ ਤੁਹਾਨੂੰ ਐਪ 'ਤੇ ਲੈ ਜਾਊਗਾ। ਜਿਹੜੀ ਵੀ ਕੋਈ ਕਾਰ ਪਾਰਕਿੰਗ ਐਪ ਹੈਗੀ ਆ ਤਾਂ ਉੱਥੇ ਜਾ ਕੇ ਤੁਸੀਂ ਉਹਦੇ ਥੱਲੇ ਉਹਨਾਂ ਨੇ ਉਹ ਸਲੋਟ ਦਾ ਨੰਬਰ ਲਿਖਿਆ ਹੁੰਦਾ ਵੀ ਤੁਸੀਂ ਵੈਨਕੂਵਰ ਦੇ ਵਿੱਚ ਆ ਤੇ ਆਹ ਸਲੋਟ ਆ, ਇਹਦਾ ਨੰਬਰ ਪਾ ਦਿਓ ਤੇ ਉੱਥੇ ਪੇ ਕਰ ਦਿਓ ਤੇ ਉਹ ਤੁਹਾਡਾ ਪੇ ਹੋ ਜਾਂਦਾ। ਕੋਈ ਟਿਕਟ ਨਹੀਂ, ਨਾ ਉਹ ਤੁਹਾਨੂੰ ਪ੍ਰਿੰਟ ਹੋਣੀ ਕਿਤੇ, ਨਾ ਕਿਤੇ ਰੱਖਣੀ ਆ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਪਿੱਛੇ ਜਿਹੜੇ ਉਹ ਚੈੱਕ ਕਰਨ ਵਾਲੇ, ਉਹਨਾਂ ਦੇ ਸਿਸਟਮ ਦੇ ਵਿੱਚ ਚਲੇ ਜਾਂਦਾ ਕਿ ਤੁਸੀਂ ਇਸ ਕਾਰ ਦਾ ਪਾਰਕਿੰਗ ਪੇ ਕੀਤੀ ਆ। ਹੁਣ ਉਹ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਕੀਤਾ ਕੀ, ਉਹ ਤੇ ਕੰਪਨੀ ਨੇ ਲਾਇਆ ਉੱਥੇ ਜਿਹੜਾ QR code ਆ, ਇੱਕ ਬੋਰਡ ਵੱਡਾ ਸਾਰਾ ਵਿੱਚ ਇੱਕ QR code ਦਾ ਮਤਲਬ ਹੁੰਦਾ ਕਿ ਇੱਕ ਨਿਸ਼ਾਨ ਜਿਹਾ ਇਦਾਂ ਦਾ ਡੱਬੇ ਜਿਹੇ ਦੇ ਵਿੱਚ ਲਾਇਆ ਹੁੰਦਾ ਆ ਤੇ ਜਦੋਂ ਉਹਦੇ ਵੱਲ ਤੁਸੀਂ ਫੋਨ ਦਾ ਕੈਮਰਾ ਕਰਦੇ ਆ ਔਨ ਕਰਕੇ, ਤਾਂ ਉਹ ਤੁਹਾਡੇ ਫੋਨ ਦੇ ਵਿੱਚ ਵੈਬਸਾਈਟ ਖੁੱਲ੍ਹ ਜਾਂਦੀ ਆ, ਫਿਰ ਉੱਥੇ ਜਾ ਕੇ ਤੁਸੀਂ ਪੇ ਕਰ ਦਿੰਦੇ ਆ। ਉਹ ਕੰਪਨੀ ਨੇ ਤੇ ਆਪਣਾ ਲਾਇਆ, ਪਰ ਕਿਸੇ ਨੇ ਉਹਦੇ ਉੱਤੇ QR code ਹੀ ਆਪਣਾ ਲਾ ਦਿੰਦੇ ਆ, ਕੋਈ ਹੋਰ ਲਾ ਦਿੰਦਾ। ਉਹ QR code ਵੀ ਤੁਹਾਨੂੰ ਉਸੇ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ, ਉਸੇ ਦੇ ਉੱਤੇ ਨਹੀਂ, ਉਸੇ ਵਰਗੀ ਵੈਬਸਾਈਟ ਦੇ ਉੱਤੇ ਲੈ ਕੇ ਜਾਂਦਾ। ਜਦੋਂ ਤੁਸੀਂ ਉਹਦੇ ਉੱਤੇ ਆਪਣਾ ਇਨਫੋਰਮੇਸ਼ਨ ਸਾਰੀ ਭਰਦੇ ਆ ਤੇ ਉਹ ਤੁਹਾਨੂੰ ਜਾਂ ਤਾਂ ਤੁਹਾਡੀ ਸਾਰੀ ਇਨਫੋਰਮੇਸ਼ਨ ਲੈ ਲੈਂਦਾ, ਜਾਂ ਜਿੱਥੇ ਤੁਸੀਂ ਪੈਸੇ ਪੇ ਕਰ ਰਹੇ ਆ ਤਾਂ ਉਹ ਪੈਸੇ ਕਿਤੇ ਦੀ ਕਿਤੇ ਹੋਰ ਚਲੇ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡਾ ਘਪਲਾ ਹੋ ਰਿਹਾ, ਇਹਦੇ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣ ਦੀ ਲੋੜ ਆ। ਜਿੱਥੇ ਵੀ ਉਹਨੂੰ ਵੈਬਸਾਈਟ ਨੂੰ ਚੰਗੀ ਤਰ੍ਹਾਂ ਚੈੱਕ ਕਰੋ। ਇਹ ਆਹ ਕੱਲ੍ਹ ਦੀ 27 ਦਸੰਬਰ ਦੀ ਗੱਲ ਆ, 2 ਕੁ ਦਿਨ ਪਹਿਲਾਂ ਦੀ। ਸਿਟੀ ਬਾਈਲਾ ਸਟਾਫ ਜਿਹੜਾ ਸੀਗਾ, ਉਹਨਾਂ ਨੇ ਦੇਖਿਆ ਕਿ ਫੇਕ QR code sticker ਲਾਏ ਗਏ ਆ ਪਾਰਕਿੰਗ ਮਸ਼ੀਨਾਂ ਦੇ ਉੱਤੇ ਤੇ ਜਿਹੜਾ ਕਈ ਬਿਜ਼ੀ ਪਾਰਕਿੰਗ ਏਰੀਆ ਦੇ ਵਿੱਚ ਇਹ ਸਾਈਨ ਮਿਲਿਆ। ਫੇਕ QR code ਜਿੱਦਾਂ ਦੱਸਿਆ ਕਿ ਇਹ ਡਿਜ਼ਾਈਨ ਕੀਤੇ ਹੁੰਦੇ ਆ ਕਿ ਬਿਲਕੁਲ ਜਿੱਦਾਂ ਪੇ ਬਾਈ ਫੋਨ ਐਪ ਹੁੰਦੀ ਆ ਜਾਂ ਜਿਹੜੀ ਲੈਜਿਟੀਮੇਟ ਪਾਰਕਿੰਗ ਪੇਮੈਂਟ ਸਰਵਿਸਿਜ਼ ਨੇ ਉਹਨਾਂ ਵਾਂਗੂ ਲੱਗਦੇ ਆ, ਤੇ ਇਹ ਤੁਹਾਨੂੰ ਜਿਹੜੀ ਉਹ ਫਰਾਡ ਗਲਤ ਵੈਬਸਾਈਟ ਹੁੰਦੀ ਆ ਉਹਦੇ ਉੱਤੇ ਲੈ ਜਾਂਦੇ ਆ ਤੇ ਤੁਹਾਡੀ ਪੈਸਾ ਜਿਹੜਾ ਉਹ ਸਾਰੇ ਦਾ ਸਾਰਾ ਇਹ ਸਕੈਮ ਹੋ ਜਾਂਦਾ। ਇਹਦੇ ਨਾਲ ਵਿਸਲਰ ਦੇ ਜਿਹੜੀ ਡੇ ਲੋਟਸ ਆ 1 to 5 main street ਦੇ ਉੱਤੇ ਤੇ ਮਾਰਕੀਟ ਪਲੇਸ ਦੇ ਉੱਤੇ ਜਿਹੜੀ ਪਾਰਕਿੰਗ ਲੋਟ ਆ ਲੋਰੀਮਰ ਰੋਡ ਦੇ ਉੱਤੇ, ਉਹਦੇ ਉੱਤੇ ਇਹ ਫਰਾਡ ਹੋਏ ਆ। ਦੱਸਿਆ ਜਾ ਰਿਹਾ ਜੀ ਕਿ ਮਿਊਨਿਸਪੈਲਿਟੀ ਇਹ ਕਹਿ ਰਹੀ ਹੈ ਕਿ ਵਿਸਲਰ ਦੇ ਕੋਲ ਕੋਈ ਵੀ QR code use ਕਰਨ ਵਾਲੀ ਕੋਈ ਪਾਰਕਿੰਗ ਪੇਮੈਂਟ ਨਹੀਂ ਹੈ। ਸੋ ਸਕੈਮਰ ਅਸਲ ਦੇ ਵਿੱਚ ਸਿੱਧਾ ਸਿੱਧਾ ਇਹ ਰੈੱਡ ਫਲੈਗ ਆ। ਜੇ ਤੁਸੀਂ ਕੋਈ QR code scan ਕੀਤਾ, ਪੇਮੈਂਟ ਡਿਟੇਲਸ ਉੱਥੇ ਐਂਟਰ ਕੀਤੀਆਂ, ਤੇ ਤੁਸੀਂ ਕ੍ਰੈਡਿਟ ਕਾਰਡ ਕੰਪਨੀ ਦੇ ਨਾਲ ਉਸੇ ਵੇਲੇ ਕੰਟੈਕਟ ਕਰੋ ਤੇ ਆਪਣਾ ਕਾਰਡ ਜਾਂ ਕੈਂਸਲ ਕਰ ਦਿਓ, ਜਾਂ ਕੋਈ ਵੀ ਸਸਪੀਸ਼ੀਅਸ ਚਾਰਜਸ ਉਹਦੇ ਉੱਤੇ ਆ ਉਹਨੂੰ ਦੇਖੋ। ਜਿਹੜੇ ਫੇਕ ਸਟਿੱਕਰਸ ਆ ਉਹ ਇਹਨਾਂ ਨੇ ਐਤਵਾਰ ਨੂੰ ਉੱਥੋਂ ਕਾਫੀ ਥਾਵਾਂ ਦੇ ਉੱਤੋਂ ਹਟਾਏ ਵੀ ਆ ਤੇ ਉਹ ਜਿਹੜੇ ਵੈਬਸਾਈਟਸ ਹੈਗੀਆਂ ਉਹਨਾਂ ਨੂੰ ਵੀ ਡਾਊਨ ਕੀਤਾ ਗਿਆ, ਪਰ ਹਜੇ ਤੱਕ ਜਿਹੜਾ ਇਹ ਨਹੀਂ ਪਤਾ ਲੱਗਿਆ ਕਿ ਵਿਕਟਮ ਕੌਣ ਸੀ ਤੇ ਕਿੰਨੇ ਸੀਗੇ। ਇਹ RCMP ਨੂੰ ਜਿਹੜਾ ਇਨਸੀਡੈਂਟ ਆ ਉਹ ਵੀ ਰਿਪੋਰਟ ਕਰ ਦਿੱਤਾ ਗਿਆ ਤੇ ਉਹ ਵੀ ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰ ਰਹੇ ਆ। ਸੋ ਕਈ ਤਰ੍ਹਾਂ ਦੇ ਇਸ ਵੇਲੇ ਘਪਲੇ ਤੇ ਇਹ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸਕੈਮ ਆ ਉਹ ਸਾਹਮਣੇ ਆ ਰਿਹਾ, ਇਹਦੇ ਤੋਂ ਬਚਣ ਦੀ ਲੋੜ ਆ। ਇੱਕ ਹੋਰ ਖਬਰ ਬਹੁਤ ਚਰਚਾ ਦੇ ਵਿੱਚ ਆ। Royal Canadian Mounted Police RCMP ਦਾ ਇੱਕ ਆਫੀਸਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਸ ਆਫੀਸਰ ਦੀ ਉਹਨੂੰ ਨੌਕਰੀ ਤੋਂ ਕੱਢਿਆ ਗਿਆ ਕਿਉਂਕਿ ਉਹਨੇ ਸੀਰੀਅਸ ਮਿਸਕੰਡਕਟ, ਆਪਣੇ ਨਾਲ ਕੰਮ ਕਰਦੀ ਇੱਕ ਔਰਤ ਦੇ ਨਾਲ ਬਦਤਮੀਜ਼ੀ ਕੀਤੀ ਸੀ। ਇਹ ਕ੍ਰਿਸਮਸ ਪਾਰਟੀ ਦੇ ਉੱਤੇ 2023 ਦੇ ਵਿੱਚ ਇਹ ਹੋਇਆ ਸੀ ਤੇ ਇਹਨੂੰ ਇੱਕ ਮਤਲਬ ਉੱਥੇ ਜਦੋਂ ਉਹ ਇੱਕ ਪਾਰਟੀ ਸੀਗੀ ਕ੍ਰਿਸਮਸ ਦੀ, ਉਹਦੇ ਉੱਤੇ RCMP ਦਾ ਸਟਾਫ ਸੀਗਾ, ਉਹਨਾਂ ਦੇ ਕਹਿ ਲਓ ਕਿ EMPLOYEE ਸੀਗੇ, ਉਹਨਾਂ ਦੇ ਜਿਹੜੇ ਪਾਰਟਨਰ ਸੀ ਉਹ ਵੀ ਉੱਥੇ ਸੀਗੇ। ਬੋਰਡ ਨੇ ਜਿਹੜੀ ਇਨਕੁਆਇਰੀ ਕੀਤੀ ਆ, ਉੱਥੇ ਕੀਤਾ ਗਿਆ ਕਿ ਜਿਹੜੀ ਇੱਕ ਫੀਮੇਲ ਸੀਗੀ ਆਫੀਸਰ ਉੱਥੇ, ਉਹਨੂੰ ਉਹਦੇ ਕੁਲੀਗ ਨੇ ਜ਼ਬਰਦਸਤੀ ਅਸੌਲਟ ਕੀਤਾ ਉਹਦੀ ਮਰਜ਼ੀ ਤੋਂ ਬਿਨਾਂ। ਉਹਨੇ ਇਹ ਸਾਫ਼ ਤੌਰ ਦੇ ਉੱਤੇ ਦੱਸਿਆ ਵੀ ਉਹ ਜਦੋਂ ਬਾਥਰੂਮ ਗਈ ਸੀ, ਇਹ ਜਿਹੜਾ ਉਹਦਾ ਕੁਲੀਗ ਸੀਗਾ ਉੱਥੇ ਆ ਕੇ ਬਾਥਰੂਮ ਦੇ ਮੂਹਰੇ ਖੜ੍ਹਾ ਹੋ ਗਿਆ, ਉੱਥੇ ਆ ਕੇ ਉਹਦੇ ਨਾਲ ਉਹਨੇ ਗਲਤ ਹਰਕਤ ਕੀਤੀ, ਉਹ ਬਾਹਰ ਨੂੰ ਚਲੇ ਗਈ। ਜਿਹੜਾ ਇਹ ਆਫਿਸ ਜਿਹਨੇ ਕੀਤਾ ਆ ਇਹ, ਉਹ ਇਸ ਗੱਲ ਤੋਂ ਮੰਨ ਨਹੀਂ ਸੀ ਰਿਹਾ, ਉਹ ਇਸ ਗੱਲ ਤੋਂ ਇਨਕਾਰ ਕਰ ਰਿਹਾ ਸੀ ਕਿ ਮੈਂ ਇਸ ਤਰੀਕੇ ਨਾਲ ਨਹੀਂ ਕੀਤਾ, ਵੀ ਅਸਲ ਦੇ ਵਿੱਚ ਜਿਹੜਾ ਇਹ ਸਾਡੀ ਜਿਹੜੀ ਮਰਜ਼ੀ ਸੀ, ਦੋਵਾਂ ਦੀ ਸਲਾਹ ਸੀਗੀ ਵੀ ਉਹਦੇ ਨਾਲ ਸੀਗਾ, ਅਸੀਂ ਇੱਦਾਂ ਕਰਦੇ ਸੀਗੇ। ਪਰ ਮਾਮਲਾ ਜਿਹੜਾ ਕਾਫੀ ਚਰਚਾ ਦੇ ਵਿੱਚ ਉਸ ਸਮੇਂ ਦੇ ਵਿੱਚ ਵੀ ਆਇਆ ਤੇ ਹੁਣ ਉਹਨੂੰ ਜਿਹੜਾ ਨੌਕਰੀ ਤੋਂ ਉਸ ਆਫੀਸਰ ਨੂੰ ਕੱਢ ਦਿੱਤਾ ਗਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।